ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਕਨੇਡਾ ਸਰਕਾਰ ਵੱਲੋਂ ਇੱਕ ਨਵਾਂ ਤੀਰ ਛੱਡਤਾ। ਮਾਰਕ ਮਿਲਰ, ਮਾਣਯੋਗ ਇਮੀਗ੍ਰੇਸ਼ਨ ਮੰਤਰੀ ਕਨੇਡਾ ਨੇ ਸਾਫ਼ ਸ਼ਬਦਾਂ ਦੇ ਵਿੱਚ, ਕਰੜੇ ਸ਼ਬਦਾਂ ਵਿੱਚ ਇਹ ਗੱਲ ਕਹਿਤੀ ਆ ਵੀ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਅੰਤਰਰਾਸ਼ਟਰੀ ਸਟੂਡੈਂਟਸ ਨੂੰ ਪੱਕਾ ਨਹੀਂ ਕਰਾਂਗੇ। ਕਹਿਣ ਦਾ ਭਾਵ ਇਸ ਬਿਆਨ ਦੇ ਵਲੇਟੇ ਦੇ ਵਿੱਚ ਇੰਡੀਅਨ ਜਾਂ ਪੰਜਾਬੀ ਸਟੂਡੈਂਟ ਸਿੱਧੇ ਤੇ ਸਿੱਧੇ ਤੌਰ ਤੇ ਆ ਗਏ ਆ। ਮਾਰਕ ਮਿਲਰ ਨੇ ਬਹੁਤ ਕਰੜੇ ਸ਼ਬਦਾਂ ਦੇ ਵਿੱਚ, ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਆ ਕਿ ਜਿੰਨੀਆਂ ਵੀ ਇਮੀਗ੍ਰੇਸ਼ਨ ਦੇ ਵਿੱਚ ਚੋਰ ਮੋਰੀਆਂ ਸੀਗੀਆਂ, ਜਿਨ੍ਹਾਂ ਨਾਲ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਕਨੇਡਾ ਦੀ ਪੀਆਰ ਲੈ ਲੈਂਦੇ ਸੀ, ਉਹ ਅਸੀਂ ਸਾਰੀਆਂ ਚੋਰ ਮੋਰੀਆਂ ਬੰਦ ਕਰਤੀਆਂ ਸੀ, ਬੰਦ ਕਰਤੀਆਂ। ਕਹਿਣ ਦਾ ਭਾਵ ਵੀ ਕੋਈ ਅੰਤਰਰਾਸ਼ਟਰੀ ਸਟੂਡੈਂਟ ਕਨੇਡਾ 'ਚ ਪੜ੍ਹਨ ਆਉਂਦਾ, ਪੜ੍ਹ ਕੇ ਵਰਕ ਪਰਮਿਟ ਲੈਂਦਾ ਤੇ ਉਸ ਤੋਂ ਬਾਅਦ ਪੀਆਰ ਲਾ ਲੈਂਦਾ ਸੀ, ਪੀਆਰ ਹੋ ਜਾਂਦਾ ਸੀਗਾ। ਹੁਣ ਉਹ ਕਹਿੰਦੇ ਜਿੰਨੇ ਵੀ ਰਸਤੇ ਹੈਗੇ ਆ ਪੀਆਰ ਨੂੰ ਖੁੱਲ੍ਹਦੇ ਆ, ਅੰਤਰਰਾਸ਼ਟਰੀ ਵਿਦਿਆਰਥੀ ਜੋ ਪੜ੍ਹਨ ਆਉਂਦਾ, ਪੜ੍ਹਨ ਆਉਣ ਤੋਂ ਬਾਅਦ ਵਰਕ ਪਰਮਿਟ ਲੈਂਦਾ ਤੇ ਉਹਦੇ ਦਰਵਾਜ਼ੇ ਖੁੱਲ੍ਹ ਜਾਂਦੇ ਸੀਗੇ ਪੀਆਰ ਲੈਣ ਵਾਸਤੇ, ਉਹ ਅਸੀਂ ਬੰਦ ਕਰਤੇ ਆ ਬਿਲਕੁਲ ਵੀ ਅਸੀਂ ਕਿਸੇ ਵੀ ਅੰਤਰਰਾਸ਼ਟਰੀ ਵਿਦਿਆਰਥੀ ਨੂੰ ਪੱਕਾ ਨਹੀਂ ਕਰਾਂਗੇ। ਤੁਸੀਂ ਆਉਣਾ ਆਓ, ਤੁਸੀਂ ਆਉਣਾ ਨਾ ਆਓ, ਇਹ ਤੁਹਾਡੀ ਮਰਜ਼ੀ ਆ। ਤਾਂ ਇਹ ਬਹੁਤ ਹੀ ਯਾਨੀ ਕਿ ਹੈਰਾਨੀਜਨਕ ਤੇ ਠੇਸ ਪਹੁੰਚਾ ਦੇਣ ਵਾਲਾ ਬਿਆਨ ਹੈਗਾ ਇਮੀਗ੍ਰੇਸ਼ਨ ਮੰਤਰੀ ਦਾ। ਜਿਹੜੇ ਵਿਚਾਰੇ ਪੰਜਾਬ ਤੋਂ ਜਾਂ ਇੰਡੀਆ ਤੋਂ ਸਟੂਡੈਂਟ ਗਏ ਆ ਇੰਨੇ ਪੈਸੇ ਲਾ ਕੇ, ਤੇ ਉਹ ਪੜ੍ਹਨ ਦੀ ਆਪਾਂ ਨੂੰ ਪਤਾ ਹੀ ਆ ਵੀ ਪੜ੍ਹਨ ਦੀ ਨੀਅਤ ਨਾਲ ਨਹੀਂ ਗਏ, ਉਹ ਕਨੇਡਾ ਦੇ ਪੀਆਰ ਲੈਣ ਲਈ ਗਏ ਆ। ਤੇ ਪਰ ਹੁਣ ਜਿਹੜਾ ਇਹ ਜਿਹੜਾ ਹੈਗਾ ਉਹਨਾਂ ਨੇ ਰੂਲ ਕਰਤੇ ਆ, ਸਖਤੀ ਕਰਤੀ ਆ, ਤਾਂ ਵਾਕਈ ਬਹੁਤ ਚਿੰਤਾ ਦਾ ਵਿਸ਼ਾ। ਕੋਈ ਜ਼ਮੀਨ ਵੇਚ ਕੇ ਗਿਆ, ਕੋਈ ਕਰਜ਼ਾ ਚੱਕ ਕੇ ਗਿਆ, ਕੋਈ ਕਿਵੇਂ ਗਿਆ, ਕੋਈ ਕਿਵੇਂ ਗਿਆ। ਪਰ ਇੱਥੇ ਇੱਕ ਸੋਚਣ ਵਾਲੀ ਗੱਲ ਇਹ ਹੈ ਕਿ ਜਿੰਨੀਆਂ ਇਮੀਗ੍ਰੇਸ਼ਨ ਦੇ ਵਿੱਚ ਚੋਰ ਮੋਰੀਆਂ ਸੀਗੀਆਂ, ਕਨੇਡਾ ਨੂੰ ਦੋ ਹਜ਼ਾਰ ਚੌਵੀ 'ਚ ਹੀ ਕਿਉਂ ਪਤਾ ਲੱਗਿਆ, ਪਹਿਲਾਂ ਕਿਉਂ ਨਹੀਂ ਪਤਾ? ਹੁਣ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ, ਇਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਅੱਜ ਤੋਂ ਦੋ, ਚਾਰ, ਪੰਜ, ਸੱਤ ਸਾਲ ਪਹਿਲਾਂ ਕਨੇਡਾ ਨੂੰ ਬਾਹਰਲੇ ਅੰਤਰਰਾਸ਼ਟਰੀ ਸਟੂਡੈਂਟਾਂ ਦੀ ਬਹੁਤ ਲੋੜ ਸੀ, ਕਿਉਂਕਿ ਕਨੇਡਾ ਨੂੰ ਆਪਦੀ ਇਕੋਨਮੀ ਅਪ ਕਰਨ ਵਾਸਤੇ ਬਹੁਤ ਸਾਰੇ ਸਟੂਡੈਂਟਾਂ ਦੀ ਲੋੜ ਸੀਗੇ, ਕਿਉਂਕਿ ਬਹੁਤ ਪੈਸਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਰੂਪ ਦੇ ਵਿੱਚ ਕਨੇਡਾ 'ਚ ਆ ਰਿਹਾ ਸੀ, ਜਿਹਦੇ ਕਰਕੇ ਕਨੇਡਾ ਦੀ ਇਕੋਨਮੀ ਜਿਹੜੀ ਹੈਗੀ ਆ ਅਪਲਿਫਟ ਹੁੰਦੀ ਸੀਗੀ। ਪਰ ਹੁਣ ਜਦੋਂ ਸਾਰਾ ਕੁਛ ਡਾਵਾਂ ਡੋਲ ਹੋ ਗਿਆ, ਹੁਣ ਇਹਨਾਂ ਤੋਂ ਉੱਥੇ ਗਏ ਬੰਦੇ ਨਹੀਂ ਸੰਭਲ ਰਹੇ, ਉਹਨਾਂ ਨੂੰ ਕੰਮ ਨਹੀਂ ਦੇ ਰਿਹਾ, ਕਿੰਨਾ ਹੋ ਗਿਆ, ਸਾਰਾ ਸਟਰਕਚਰ ਵਿਗੜ ਗਿਆ। ਤੇ ਹੁਣ ਅੰਤਰਰਾਸ਼ਟਰੀ ਵਿਦਿਆਰਥੀ ਨੂੰ ਇਹ ਕਹਿ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਪੀ ਆਰ ਨਹੀਂ ਕਰਾਂਗੇ। ਪਹਿਲਾਂ ਵੀ ਅੰਤਰਰਾਸ਼ਟਰੀ ਵਿਦਿਆਰਥੀ ਆਉਂਦੇ ਸੀ, ਪਹਿਲਾਂ ਵੀ ਉਹਨਾਂ ਨੂੰ ਪੀ ਆਰ ਦਿੱਤੀ ਜਾਂਦੀ ਸੀ। ਕਿਉਂ ਦਿੱਤੀ ਜਾਂਦੀ ਸੀ? ਕਿ ਕਨੇਡਾ ਸਰਕਾਰ ਨੂੰ ਇਹ ਗੱਲਾਂ ਪਤਾ ਨਹੀਂ ਸੀਗੀਆਂ ਵੀ ਬੰਦਾ ਪੜ੍ਹਨ ਆਇਆ, ਵਿਦਿਆਰਥੀ ਇੱਥੇ ਪੱਕੇ ਹੋ ਰਹੇ ਆ? ਸਾਰਾ ਕੁਝ ਪਤਾ ਸੀਗਾ। ਜਾਣਬੁੱਝ ਕੇ ਲੋਕਾਂ ਨੂੰ ਪੀ ਆਰ ਦਿੱਤੀ ਗਈ, ਜਾਣਬੁੱਝ ਕੇ ਸਟੂਡੈਂਟਾਂ ਨੂੰ ਪੱਕਾ ਕੀਤਾ ਗਿਆ ਤਾਂ ਕਿ ਜਿਹੜੇ ਹੋਰ ਹੋਰ ਮੁਲਕਾਂ ਦੇ ਜਿਹੜੇ ਸਟੂਡੈਂਟ ਆ, ਖਾਸ ਕਰਕੇ ਇੰਡੀਅਨ ਜਾਂ ਪੰਜਾਬੀ ਸਟੂਡੈਂਟ ਆ, ਉਹ ਅਟਰੈਕਟ ਹੋਣ, ਕਨੇਡਾ ਆਉਣ, ਕਨੇਡਾ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਈਆ ਰੈਵਨਿਊ ਦੇ ਰੂਪ ਵਿੱਚ ਜਨਰੇਟ ਕਰਕੇ ਦੇਣ। ਤੇ ਹੁਣ ਜਿਹੜਾ ਹੈਗਾ ਸਾਫ਼ ਜਦੋਂ ਡਾਵਾਂਡੋਲ ਹੋ ਗਿਆ ਕੰਮ, ਹੁਣ ਪਤਾ ਲੱਗ ਗਿਆ ਵੀ ਸਾਡੇ ਸਿਰ ਤੋਂ ਪਾਣੀ ਲੰਘ ਗਿਆ, ਹੁਣ ਸਾਡੇ ਤੋਂ ਮੈਨੇਜ ਨਹੀਂ ਹੋ ਰਿਹਾ, ਤਾਂ ਇਹ ਕਹਿ ਦਿੱਤਾ ਗਿਆ ਕਿ ਅੰਤਰੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਸੀਂ ਪੱਕੇ ਨਹੀਂ ਕਰਾਂਗੇ। ਹੁਣ ਦਸ ਹਜ਼ਾਰ ਸਟੂਡੈਂਟ ਨੂੰ ਜਿਹੜੇ ਹੈਗੇ ਵਰਕ ਪਰਮਿਟ ਵਾਲੇ ਆ, ਉਹਨਾਂ ਨੂੰ ਕਨੇਡਾ ਚੋਂ ਕੱਢਣ ਦੀ ਤਿਆਰੀ ਆ ਤੇ ਸੱਤਰ ਹਜ਼ਾਰ ਜਿਹੜੇ ਸਟੂਡੈਂਟ ਆ, ਉਹਨਾਂ ਤੇ ਤਲਵਾਰ ਲਟਕ ਰਹੀ ਆ, ਕਿਸੇ ਵੀ ਟਾਈਮ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈਗਾ। ਇੱਕ ਗੱਲ। ਦੂਜੀ ਗੱਲ, ਹੁਣ ਜਿਹੜਾ ਨਵਾਂ ਸ਼ੋਸ਼ਾ ਜਿਹੜਾ ਹੈਗਾ ਕਨੇਡਾ ਦੇ ਵਿੱਚ ਸ਼ੁਰੂ ਹੋ ਗਿਆ ਕਿ ਜਿਹੜੀ ਹੇਟ ਸਪੀਚ ਹੈ ਸੋਸ਼ਲ ਮੀਡੀਆ ਤੇ ਇੰਡੀਅਨਸ ਲਈ ਲੋਕਾਂ ਨੇ ਵਰਤਣੀ ਸ਼ੁਰੂ ਕਰਤੀ।
Saga, what the fuck is going on with Brampton? They can't drive their Merc. They smell like.
Brampton's full of Indians. Sauga's way better. Brampton's full of dirty Indians. They smell. They can't drive for shit. I swear they're blind, right?
ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ ਜਾਂ ਕੋਈ ਪਲਾਨ ਹੈ ਜਾਂ ਕੁਛ ਹੈ, ਇਹਦੇ ਬਾਰੇ ਤਾਂ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂਗਾ, ਪਰ ਬਹੁਤ ਜਾਣੀ ਕਿ ਮਸਲਾ ਭਖ ਚੁੱਕਿਆ। ਇੱਕ ਮੇਘਾ ਨਾਂ ਦੀ ਕੁੜੀ ਹੈ, ਟਵਿੱਟਰ ਤੇ ਕਮੈਂਟ ਕਰਦੀ ਹੈ। ਕੋਸ਼ਿਸ਼ ਕਰੂੰਗਾ ਮੈਂ, ਜੇ ਉਹ ਮੈਨੂੰ ਕਮੈਂਟ ਮਿਲ ਗਿਆ ਤਾਂ ਮੈਂ ਸ਼ੇਅਰ ਕਰ ਦੂੰਗਾ। ਟਵੀਟ ਟਵਿੱਟਰ ਤੇ ਜਿਹੜਾ ਕੀਤਾ ਮੇਘਾ ਨਾਂ ਦੀ ਕੁੜੀ ਨੇ, ਉਹਦੇ 'ਚ ਉਹਨੇ ਕਿਹਾ ਵੀ ਜਿਹੜੇ ਇੰਡੀਅਨ ਆ ਇਹਨਾਂ ਨੂੰ ਅਕਲ ਹੈ ਨਹੀਂ, ਨਾ ਇਹਨਾਂ ਨੂੰ ਰਹਿਣ ਦੀ ਅਕਲ ਆ, ਨਾ ਇਹਨਾਂ ਨੂੰ ਖਾਣ ਪੀਣ ਦੀ ਅਕਲ ਆ, ਨਾ ਇਹਨਾਂ ਨੂੰ ਪਤਾ ਵੀ ਲੇਡੀਜ਼ ਨਾਲ ਅਸੀਂ ਕਿਵੇਂ ਵਰਤਾਵਾ ਕਰਨਾ। ਬੀਚਾਂ 'ਤੇ ਸਾਡੇ ਗੰਦ ਪਾਤਾ ਆ ਕੇ ਇਹਨਾਂ ਨੇ, ਸਾਰਾ ਸਿਸਟਮ ਦੇ ਵਿੱਚ ਸਾਰਾ ਸਿਸਟਮ ਖਰਾਬ ਕਰਤਾ ਸਾਡਾ। ਜਿਹੜੇ ਅੱਸੀ ਨੱਬੇ ਦੇ ਦਹਾਕੇ 'ਚ ਇੰਡੀਅਨ ਆਏ ਸੀ ਉਹ ਚੰਗੇ ਸੀ, ਪਰ ਜਿਹੜੇ ਹੁਣ ਆ ਰਹੇ ਆ ਇਹ low class, low background class ਤੋਂ ਆ ਰਹੇ, ਇਹਨਾਂ ਨੂੰ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਅਕਲ ਨਹੀਂ ਹੈਗੀ। ਇਸ ਜਾਣੀ ਕਿ ਬੱਤੀ ਲੱਖ ਵਿਊ ਹੋ ਗਏ ਸੀ ਇਸ ਟਵੀਟ ਦੇ ਜਦੋਂ ਇਹ ਮੇਘਾ ਨਾਂ ਦੀ ਕੁੜੀ ਨੇ ਟਵਿੱਟਰ ਤੇ ਟਵੀਟ ਕੀਤਾ, ਤਾਂ ਬਹੁਤ ਜਾਣੀ ਕਿ ਭਾਰਤੀਆਂ ਨੂੰ ਜਿਹੜੀ ਠੇਸ ਪਹੁੰਚੀ ਹੈ ਇਸ ਤਰ੍ਹਾਂ ਦੇ ਕਮੈਂਟ ਕਰਨ ਨਾਲ। ਤੇ ਹੋਰ ਵੀ ਜਿਹੜੇ ਹੈਗੇ ਆ ਇਸ ਤਰ੍ਹਾਂ ਦੀਆਂ ਘਟਨਾਵਾਂ ਕਨੇਡਾ ਦੇ ਵਿੱਚ ਵੱਧ ਵੱਧ ਚੁੱਕੀਆਂ। ਜੇ ਕਹਿ ਲਿਆ ਕਹਿ ਲਿਆ ਜਾਵੇ ਕਿ ਹੁਣ ਭਾਰਤੀਆਂ ਵਾਸਤੇ ਕਨੇਡਾ ਕੋਈ ਸੇਫ country ਨਹੀਂ ਰਿਹਾ, ਕਿਉਂਕਿ ਜਿਸ ਹਿਸਾਬ ਨਾਲ ਹੇਟ ਸਪੀਚ ਦੀ ਜਿਹੜੀ ਹੈਗੀ ਆ ਤੇਜ਼ੀ ਫੈਲ ਰਹੀ ਹੈ ਕਨੇਡਾ ਦੇ ਵਿੱਚ, ਲੋਕ ਤਰ੍ਹਾਂ ਤਰ੍ਹਾਂ ਦੇ ਟਵੀਟ, ਕਮੈਂਟ, ਕਿਤੇ ਕੁਛ ਕਰ ਰਿਹਾ ਕੋਈ, ਸਿਰਫ ਭਾਰਤੀ ਲੋਕਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਪਿੱਛੇ ਰੀਜਨ ਕੀ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਹੀ ਨਿਕਲ ਕੇ ਆਊਗਾ। ਸਿੱਧਾ ਤੇ ਸਿੱਧਾ ਤਾਂ ਐਂ ਲੱਗਦਾ ਵੀ ਜਿਵੇਂ ਹੁਣ ਉੱਥੋਂ ਦੇ ਲੋਕ ਨਹੀਂ ਚਾਹੁੰਦੇ ਵੀ ਇੰਡੀਅਨ ਸਾਨੂੰ ਦਿਸਣ, ਇੰਡੀਅਨ ਨੂੰ ਕੱਢ ਕੇ ਰਾਜੀ ਹੈ। ਇਸ ਇਸ ਤਰ੍ਹਾਂ ਦਾ ਪ੍ਰੋਪੋਗੰਡਾ ਹੁਣ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਕਨੇਡਾ ਦੇ ਵਿੱਚ ਚੱਲ ਰਿਹਾ। ਤਾਂ ਇਹਦੇ ਨਾਲ ਕੀ ਆ ਵੀ ਸਾਰੇ ਭਾਰਤੀਆਂ ਨੂੰ ਜਿਹੜਾ ਹੈਗਾ ਸਨਮਾਨ ਨੂੰ ਠੇਸ ਪਹੁੰਚੀ ਆ। ਹੋ ਸਕਦਾ ਕੋਈ ਇੱਕ ਦੋ ਪਰਸੈਂਟ ਜਿਨ੍ਹਾਂ ਦੀ ਵਜ੍ਹਾ ਕਰਕੇ ਸਾਡੀ ਬਦਨਾਮੀ ਹੋ ਰਹੀ ਆ ਹੋਣ, ਆਪਾਂ ਨਹੀਂ ਕਹਿੰਦੇ ਕਿ ਇਸ ਤਰ੍ਹਾਂ ਦੇ ਲੋਕ ਨਹੀਂ ਹੈਗੇ, ਹੋਣਗੇ, ਹਰਕਤਾਂ ਵੀ ਕਰਦੇ ਹੋਣਗੇ, ਪਰ ਉਹਦੇ ਕਰਕੇ ਸਾਰੇ ਭਾਰਤੀਆਂ ਦੀ ਇਮੇਜ ਜਿਹੜੀ ਹੈਗੀ ਆ ਖਰਾਬ ਹੋਈ ਆ। ਲੋਕਾਂ ਤੋਂ ਇਹੋ ਜਿਹੀਆਂ ਚੀਜ਼ਾਂ ਸੁਣਨੀਆਂ ਪੈ ਰਹੀਆਂ। ਵਾਕਈ ਜਿਹੜਾ ਹੈਗਾ ਬਹੁਤ ਜਾਣੀ ਕਿ ਦੁਖਦ ਚੀਜ਼ ਹੈਗਾ, ਦੁੱਖ ਹੁੰਦਾ ਹੈ ਉਹ ਜਿਹੀਆਂ ਗੱਲਾਂ ਸੁਣ ਕੇ। ਇਹਦੇ ਪਿੱਛੇ ਪ੍ਰੋਪਗੈਂਡਾ ਵੀ ਹੋ ਸਕਦਾ ਕੋਈ ਵੀ, ਜਾਣ ਕੇ ਭਾਰਤੀਆਂ ਨੂੰ ਬਦਨਾਮ ਕਰੋ, ਕਿਉਂਕਿ ਉੱਥੋਂ ਦੇ ਲੋਕ ਨਹੀਂ ਚਾਹੁੰਦੇ ਕਿ ਭਾਰਤੀ ਇੱਥੇ ਜ਼ਿਆਦਾ ਟਾਈਮ ਕਨੇਡਾ ਦੇ ਵਿੱਚ ਰਹਿਣ। ਤਾਂ ਇਹ ਸਾਰਾ ਜਿਹੜਾ ਹੈਗਾ ਸਿਸਟਮ ਹੈ ਕਨੇਡਾ ਦੇ ਵਿੱਚ ਹੁਣ ਬਹੁਤ ਵੱਧ ਚੁੱਕਿਆ ਹੈਗਾ ਅਤੇ ਹੁਣ ਹਾਲਾਤ ਜਿਹੜੇ ਹੈਗੇ ਤੁਹਾਡੇ ਸਾਹਮਣੇ ਹੀ ਆ, ਦਿਨ ਬ ਦਿਨ ਜਿਹੜੇ ਵਿਗੜਦੇ ਆ ਜਾ ਰਹੇ ਆ। ਉੱਦਾਂ ਦੀਆਂ ਖਬਰਾਂ ਸਾਨੂੰ ਮਿਲ ਰਹੀਆਂ ਜਿਨ੍ਹਾਂ ਨੂੰ ਸੁਣ ਕੇ ਵਿਸ਼ਵਾਸ ਨਹੀਂ ਹੁੰਦਾ ਵੀ ਆਹ ਚੀਜ਼ਾਂ ਵੀ ਹੋ ਰਹੀਆਂ। ਇਸ ਕਰਕੇ ਪੰਜਾਬੀਆਂ ਨੂੰ, ਇੰਡੀਅਨ ਹੁਣ ਸੰਭਲਣ ਦੀ ਲੋੜ ਆ, ਬਹੁਤ ਫੂਕ ਫੂਕ ਕੇ ਕਦਮ ਚੱਕਣ ਦੀ ਲੋੜ ਆ। ਆਉਣ ਵਾਲਾ ਜਿਹੜਾ ਸਮਾਂ ਉਹ ਆਪਾਂ ਬਿਲਕੁਲ ਵੀ ਐਕਸਪੈਕਟ ਨਹੀਂ ਕਰਦੇ ਕਿ ਭਾਰਤੀਆਂ ਦੇ ਲਈ ਫਾਇਦੇਮੰਦ ਆ ਜਾਂ ਇਮੀਗ੍ਰੇਸ਼ਨ ਦੇ ਵਿੱਚ ਕੋਈ ਰਿਲੈਕਸ ਰਿਲੈਕਸੇਸ਼ਨ ਦੇਊਗੀ ਸਰਕਾਰ, ਕਦੇ ਵੀ ਨਹੀਂ ਦਿੰਦੀ ਗੀ। ਅਤੇ ਭਾਰਤੀਆਂ ਨੂੰ ਹੁਣ ਜਿਹੜਾ ਹੈਗਾ ਹਾਰਡ ਜਿਹੜੇ ਰੂਲ ਆ ਇਮੀਗ੍ਰੇਸ਼ਨ ਦੇ, ਉਹ ਉਹਨਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜਿਹੜੀ ਕਨੇਡਾ ਦੀ ਸੀ ਬੀ ਐਸ ਏ ਆ ਅਤੇ ਇਮੀਗ੍ਰੇਸ਼ਨ ਨੂੰ ਆ, ਉਹ ਨਵੇਂ ਕਾਨੂੰਨਾਂ ਦੇ ਵਿੱਚ ਜਿਹੜੇ ਸ਼ਾਇਦ ਪੰਦਰਾਂ ਜੁਲਾਈ ਤੋਂ ਲਾਗੂ ਹੋ ਗਏ ਆ, ਬਹੁਤ ਜ਼ਿਆਦਾ ਪਾਵਰਾਂ ਦੇ ਦਿੱਤੀਆਂ। ਈਵਨ ਕਿ ਉਹ ਡਿਪੋਰਟ ਵੀ ਕਰ ਸਕਦੇ ਆ ਕੋਈ ਵੀ ਅੰਤਰਰਾਸ਼ਟਰੀ ਵਿਦਿਆਰਥੀ ਹੈ, ਜੇ ਕੋਈ ਗਲਤੀ ਕਰਦਾ, ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਕੋਈ ਸਖਤ ਗਲਤੀ ਕਰਦਾ ਤਾਂ ਉਹਨੂੰ ਡਿਪੋਰਟ ਵੀ ਕੀਤਾ ਜਾ ਸਕਦਾ। ਇਸ ਕਰਕੇ ਭਾਰਤੀਆਂ ਨੂੰ ਇਸ 'ਤੇ ਸੋਚਣ ਵਿਚਾਰਨ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਸਾਰੀ ਕਮਿਊਨਿਟੀ ਨੂੰ ਕੁਛ ਬੰਦਿਆਂ ਕਰਕੇ ਬਦਨਾਮ ਕਰਨਾ ਗਲਤ ਹੈ। ਅਤੇ ਇਸ ਕਰਕੇ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਇਕੱਠੇ ਹੋਈਏ ਅਤੇ ਜਿੰਨੇ ਵੀ ਲੋਕ ਉੱਥੋਂ ਦੇ ਆ ਜਾਂ ਕਿਤੋਂ ਦੇ, ਉਹਦੇ ਖਿਲਾਫ ਆਵਾਜ਼ ਉਠਾਈਏ। ਸਤਿ ਸ਼੍ਰੀ ਅਕਾਲ।